ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਵੀਰ ਜੀ, ਮੇਰਾ ਨਾਮ ਗੁਰਦੇਵ ਸਿੰਘ।
ਹਾਂਜੀ।
ਸਰਪੰਚ ਪਿੰਡ ਫਤਿਹਗੜ੍ਹ ਸਭਰਾ।
ਹਾਂਜੀ।
ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ।
ਠੀਕ ਹੈ ਜੀ। ਹਾਂਜੀ, ਕੀ ਨਾਮ ਆਪਣੇ ਝੋਟੇ ਦਾ?
ਵੀਰ ਜੀ, ਰਾਕਾ ਨਾਂ ਇਹਦਾ ਜੀ।
ਠੀਕ ਹੈ ਜੀ। ਲੋ ਭਰਾ, ਇੱਕ ਮਿੰਟ ਦਿਖਾ ਦੀ ਝੋਟਾ ਤੇ ਦੇਖ ਸਕਦੇ ਹੋ, ਬਹੁਤ ਵਧੀਆ। ਬਾਕੀ ਫਸਟ ਵੀ ਆਇਆ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਲੋ ਜੀ, ਰਿਕਾਰਡ ਇਹਦਾ, ਬਾਕੀ ਆਪਾਂ ਲੈਂਦੇ ਬਾਈ ਤੋਂ ਜਾਣਕਾਰੀ। ਲੋ ਜੀ, ਝੋਟਾ ਦੇਖ ਸਕਦੇ ਹੋ, ਠੀਕ ਹੈ। ਹਾਂਜੀ, ਦੱਸੋ ਜੀ ਮਾੜਾ ਜਿਹਾ ਇਹਦੇ ਬਾਰੇ, ਰਿਜ਼ਲਟ ਇਹਦਾ ਵੀ ਫਸਟ ਕਿਵੇਂ ਨੰਬਰ ਤੇ ਕਿਵੇਂ ਕਿਵੇਂ, ਦੱਸੋ ਜੀ।
ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ।
ਤੁਹਾਡਾ ਚੈਨਲ ਵੇਖਣ ਸਾਰਿਆਂ ਵੀਰਾਂ ਨੂੰ ਸਾਡੇ ਵੱਲੋਂ ਫਤਿਹ ਅਰਜ਼।
ਠੀਕ ਹੈ ਜੀ।
ਤੇ ਬਾਕੀ ਵੀਰ ਜੀ, ਆ 2023 ਦੇ ਵਿੱਚ ਅਸੀਂ ਮੁੱਖ ਮੰਤਰੀ ਅਵਾਰਡ ਜਿੱਤਿਆ।
ਹਾਂਜੀ। ਠੀਕ ਹੈ ਜੀ।
ਪਸ਼ੂਆਂ ਦੇ ਖੇਤਰ 'ਚ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਰਾਕਾ bull ਜਿਹੜਾ, ਇਹ ਫਰਵਰੀ 'ਚ ਚਾਰ ਦੰਦ ਜਿੱਤਿਆ ਜੀ।
ਹਾਂਜੀ, ਰਾਕਾ bull। ਠੀਕ ਹੈ ਜੀ। ਹਾਂਜੀ।
ਆਹ ਇਹਦਾ ਰਿਕਾਰਡ ਆ ਜੀ, ਮਾਂ ਇਹਦੀ ਤਕਦੀਰ ਆ।
ਠੀਕ ਹੈ ਜੀ।
ਬਾਪ ਇਹਦਾ P288 ਹੈ ਜੀ।
ਠੀਕ ਹੈ ਜੀ।
ਦੋਵਾਂ ਨਾਲ ਹੀ ਡੀਐਨਏ ਟੈਸਟਡ ਆ।
ਠੀਕ ਹੈ ਜੀ।
ਮਾਂ ਨਾਲ ਵੀ, ਬਾਪ ਨਾਲ ਵੀ।
ਠੀਕ ਹੈ ਜੀ।
ਆਹ ਇਹਦੀ ਮਾਂ ਦੀਆਂ ਸਰਕਾਰੀ ਚੁਆਈਆਂ ਨੇ ਸਾਰੀਆਂ।
ਠੀਕ ਹੈ ਜੀ।
ਇੱਕ ਚੁਆਈ 19 ਚ ਕਰਾਈ ਜੀ।
ਹਾਂਜੀ।
9/10/19 ਨੂੰ ਜੀ।
ਠੀਕ ਹੈ।
23 ਕਿਲੋ 500 ਗ੍ਰਾਮ ਦੀ।
ਠੀਕ ਹੈ ਜੀ।
ਇੱਕ ਚੁਆਈ ਕਰਾਈ ਇਹਨੇ ਜੀ 22 ਕਿਲੋ 950 ਗ੍ਰਾਮ।
ਠੀਕ ਹੈ ਜੀ।
3 ਮਹੀਨੇ 5 ਦਿਨ ਦੀ ਸੂਈ।
ਹਾਂਜੀ।
ਇਹ ਹਸਪਤਾਲ ਦੇ ਵਿੱਚ ਜਿਹੜੀ ਨੈਸ਼ਨਲ ਲਾਈਵ ਮਿਲਕਿੰਗ ਕੰਪੀਟੀਸ਼ਨ ਆ, ਉਹ ਜਿੱਤਿਆ ਨੇ ਜੀ।
ਹਾਂਜੀ। ਠੀਕ ਹੈ ਜੀ।
ਫਿਰ ਤੀਜੀ ਚੁਆਈ ਜਿਹੜੀ ਹੈਗੀ ਹੈ ਜੀ, ਇਹ ਇਹਨੇ ਜਿਹੜੇ ਸਰਕਾਰੀ ਮੇਲੇ ਲੱਗਦੇ ਸੀ, ਉਹਦੇ ਵਿੱਚ ਇਹਨੇ 19 ਕਿਲੋ 900 ਗ੍ਰਾਮ ਦੁੱਧ ਚੋਇਆ।
ਠੀਕ ਹੈ। ਹਾਂਜੀ। ਠੀਕ ਹੈ ਜੀ।
4 ਮਹੀਨੇ 20 ਦਿਨ ਦੀ ਸੂਈ ਨੇ।
ਠੀਕ ਹੈ ਜੀ।
ਤੇ 2 ਮਹੀਨਿਆਂ ਦੀ ਗੱਭਣ ਸੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਇਹਦੇ ਦੁੱਧ ਦੇ ਰਿਕਾਰਡ ਨੇ ਇਹਦੀ ਮਾਂ ਦੇ।
ਹਾਂਜੀ।
ਚਲੋ ਉਦਾਂ ਤਾਂ ਜਿਹੜੀ ਆਪਣਾ ਮਿਲਕਿੰਗ ਹੁੰਦੀ ਜਿਸ ਤਰ੍ਹਾਂ ਹੁੰਦੀ ਹੈ ਪੀਕ ਤੇ, 25 500 ਤੱਕ ਗਈ ਹੈ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਆਹ ਦੀਆਂ ਆਹ ਡੀਐਨਏ ਜਿਹੜਾ ਮਾਂ ਦੇ ਨਾਲ।
ਠੀਕ ਹੈ ਜੀ।
ਆਹ ਡੀਐਨਏ ਦਾ ਜੀ ਇਹਦੇ ਬਾਪ ਦੇ ਨਾਲ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਆਹ ਜਿਹੜੀਆਂ ਚਵਾਈਆਂ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਦੁੱਧ ਚੋਇਆ ਨੇ।
ਹਾਂਜੀ। ਠੀਕ ਹੈ ਜੀ।
ਆਹ ਉਹਨਾਂ ਨੇ ਜੋ ਵੀ ਡਿਪਾਰਟਮੈਂਟ ਦੇ ਇੱਥੇ ਮੁਲਾਜ਼ਮ ਆਏ ਸੀ, ਇਹ ਉਹਨਾਂ ਦੇ ਸਿਗਨੇਚਰ ਤੇ ਸਟੈਂਪਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਆਹ ਵੀਰ ਜੀ ਸਰਟੀਫਿਕੇਟ ਆ।
ਹਾਂਜੀ।
23,500 ਵਾਲਾ ਜੀ।
ਠੀਕ ਹੈ ਜੀ।
ਆਹ ਆਪਣਾ 22,900 ਵਾਲਾ ਸਰਟੀਫਿਕੇਟ ਆ ਜੀ।
ਠੀਕ ਹੈ ਜੀ।
ਆਹ ਜਿਹੜਾ ਜੀ ਇਹਨੇ ਬਾਬਾ ਬੁੱਢਾ ਸਾਹਿਬ ਵਾਲਾ ਸ਼ੋਅ ਜਿੱਤਿਆ।
ਠੀਕ ਹੈ ਜੀ।
ਆਹ ਉਹਦੀ ਹੈ ਜੀ।
ਠੀਕ ਹੈ ਜੀ।
ਇਹ ਇਹਦੀਆਂ ਸਾਰੀਆਂ ਰਿਕਾਰਡਿੰਗਾਂ ਜੀ।
ਠੀਕ ਹੈ ਜੀ।
ਤੇ ਬਾਕੀ ਇਹ ਆਪਦੇ ਦੋਵਾਂ ਪਾਸਿਓਂ ਹੀ ਡੀਐਨਏ ਟੈਸਟਡ ਵਾ, ਮਾਂ ਨਾਲ ਵੀ, ਬਾਪ ਨਾਲ ਵੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਤੇ ਬਾਈ ਨੇ ਆਪਾਂ ਨੂੰ ਸਾਰੇ ਪਰੂਫ ਦਿਖਾਤੇ ਇਹਦੇ। ਲਓ ਜੀ।
ਹਾਂਜੀ।
ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.